ਮਨਾ ਕਰਨ ਦੇ ਤਾਂ ਇਹ ਸਾਰੇ ਵੀਡੀਓ ਮਨਾ ਕਰਨ ਦੇ ਨੇ ਤੇ ਇਹਨਾਂ ਨੇ ਆਪਣੇ ਸੋਰਸ ਤੱਕ ਗੱਡੀ ਦੇ ਅੜਾ ਦੀ ਇਹ ਕੰਪਨੀ ਲਈ ਆ ਉਥੋਂ ਵੀ ਇਹ ਪੂਰਾ ਇਹ ਕਹਿੰਦੇ ਵੀ ਹਨ ਨੂੰ ਬੈਨੀਫਿਟ ਮਿਲ ਜਾਏ ਅੱਛਾ ਲੇਕਿਨ ਇਹ ਆਪਣਾ ਤੁਹਾਡਾ ਬੱਚਾ ਹੈ ਸਾਡਾ ਬੱਚਾ ਨਹੀਂ ਹੈਗਾ ਯਾਰ ਬੱਚਿਆਂ ਨਾਤਮੋਕਲ ਦੇ ਟੁਕੜੇ ਭਟਾਈ ਦੇ ਕੋਈ ਇਹ ਕਹਿੰਦੇ ਇਹ ਸਾਨੂੰ ਰੋਕਦੇ ਵੀਡੀਓ ਬਣਾਉਣ ਤੋਂ ਅਸੀਂ ਕਹਿੰਦੇ ਵੀ ਸਾਡਾ ਰਾਹ ਮਾੜਾ ਸਾਡੇ ਪਿੰਡ ਦਾ ਡੱਲੇ ਦਾ ਦਲੀਲ ਕਲਾਂ ਦਾ ਕੀ ਸਾਡਾ ਰਾਹ ਦਾ ਕੁਝ ਮਤਾਂ ਪੈ ਜੇ ਇਹ ਲਿਖਣੇ ਰੋਕ ਦੇ ਦੇ ਸਾਂ ਇਹ ਕਿਸ ਤਰ੍ਹਾਂ ਹੋਇਆ ਇਹ ਹੱਸਾ ਇਹਨਾਂ ਨੂੰ ਕਿਸੇ ਸਰ ਇਹ ਪਾਜੀ ਪਰ ਹੈ ਨਾ ਉਹਦੀ ਲਾਪਰਵਾਹੀ ਨਾ ਹੋਇਆ ਇਹ ਰਾਹ ਬਿਲਕੁਲ ਛੋਟਾ ਵਾ ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ ਇਹ ਰਾਹ ਆਣੀ ਜਿਹੜੀ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ ਠੀਕ ਹੈ ਇਹ ਜਾਣ ਬੁਝ ਕੇ ਡਰਾਈਵਰ ਇਧਰ ਦੀ ਗੱਡੀ ਲੈ ਕੇ ਆ ਜੋ ਇਹਦੇ ਕਰਕੇ ਐਕਸੀਡੈਂਟ ਹੋਇਆ ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ ਇਹ ਇਹਨਾਂ ਡਰਾਈਵਰ ਨੂੰ ਹਰਜਾਨਾ ਹੋਣਾ ਚਾਹੀਦਾ ਇਹਨਾਂ ਸਕੂਲ ਵਾਲਿਆਂ ਨੂੰ ਹਰਜਾਨਾ ਹੋਣਾ ਚਾਹੀਦਾ ਇਹ ਗੱਡੀ ਕਿਉਂ ਇਧਰ ਦੀ ਆਈ ਇੰਨੇ ਕਿ ਬੱਚੇ ਇਹਦੇ ਵਿੱਚ ਘਟੋ ਘਟ 20 ਲੱਗੀਆਂ ਹਾਂਜੀ ਬੱਚਿਆਂ ਦੇ ਸੱਟਾਂ ਲੱਗੀਆਂ ਸਾਡਾ ਮੇਰਾ ਦੋਸਤ ਦੀ ਬੱਚੀ ਉਹਦੇ ਸਿਰ ਤੇ ਸੱਟ ਲੱਗੀ ਉਹਨੇ ਖੁਦ ਮੈਨੂੰ ਫੋਨ ਕੀਤਾ ਮੈਂ ਅੰਮ੍ਰਿਤਸਰੀ ਮੈਂ ਉੱਥੋਂ ਆਇਆ ਮੈਨੂੰ ਕਹਿੰਦਾ ਵੀ ਤੁਹਾਡੇ ਬੰਦੇ ਮੇਰੇ ਬੱਚੀ ਦੇ ਸੱਟ ਲੱਗ ਗਈ ਆ ਜੀ ਨਾ ਮੇਰਾ ਨਾਮ ਰਣਜੀਤ ਸਿੰਘ ਹੈ ਇਹ ਜੋ ਹਾਦਸਾ ਹੋਇਆ ਐ ਐਕਸੈਲਸੀਅਰ ਸਕੂਲ ਬਟਾਲਾ ਦੀ ਬਸ ਸੀਗੀ ਇਹ ਅਣਜਾਣ ਸੀ ਡਰਾਈਵਰੇ ਰਸਤੇ ਕਰੇ ਬਸ ਨਹੀਂ ਆਈ ਇਹ ਰਸਤਾ ਛੋਟਾ ਸੀ ਅੱਗੇ ਰਸ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾਲੀ ਉਹਦੀ ਅੰਗਿਲੀ ਵੀ ਕਹਿ ਲੋ ਜਾਂ ਪਹਿਲੀ ਵਾਰੀ ਉਸ ਰਸਤੇ ਬਸ ਆਈ ਆ ਇਸ ਵਜ੍ਹਾ ਦੇ ਨਾਲ ਹੀ ਐਕਸੀਡੈਂਟ ਹੋਇਆ ਇਹਦੇ ਵਿੱਚ ਮੇਰੇ ਹਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ ਤਕਰੀਬਨ ਕੋਈ 10 15 20 ਲਾਗੇ ਬੱਚੇ ਗਿੰਦੇ ਹੈਗੇ ਸੀਗੇ ਸੱਟਾਂ ਦਾ ਕੁਝ ਕਹਿੰਦੇ ਲੱਗੀਆਂ ਕੁਝ ਕਹਿੰਦੇ ਵੀ ਨਹੀਂ ਲੱਗੀਆਂ ਜੇ ਕੁਝ ਪੱਕਾ ਨਹੀਂ ਜੇ ਕਹਿ ਸਕਦੇ ਇੱਕ ਦੋ ਬੱਚੇ ਦੇ ਸ਼ਾਇਦ ਲੱਗੀ ਸੱਟ ਇਹ ਐਕਸਲਸੀਅਰ ਇਹ ਬਟਾਲੇ ਤੋਂ ਕੀ ਮੰਨ ਕਰਨਾ ਅਸੀਂ ਦਾ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ ਡੀਸੀ ਤੱਕ ਇਹ ਰਹੇ ਗਏ ਹੋਏ ਅਜੇ ਤੱਕ ਸਾਨੂੰ 8-9 ਮਹੀਨੇ ਵਗੈਰੇ ਰਸਤੇ ਦਾ ਕੋਈ ਹੱਲ ਨਹੀਂ ਹੋਇਆ ਅਸੀਂ ਦੇਖੋ ਸਾਡੇ ਪਿੰਡੋਂ ਦੋ ਰਸਤੇ ਹੁੰਦੇ ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ ਵੀ ਇਹ ਮੋਟਰਸਾਈਕਲ ਦਾ ਲਾਇਕ ਨਹੀਂ ਹੈਗਾ ਵੀ ਬਸ ਇੱਥੋਂ ਕਿੱਥੇ ਚੱਲ ਜਾਣੀ ਹੈ ਸਕੂਲ ਪ੍ਰਸ਼ਾਸਨ ਨੂੰ ਇਹੀ ਹੈ ਵੀ ਘਟੋ ਘਟ ਬੱਚਿਆਂ ਦਾ ਤੇ ਦੇਖਣ ਇੱਕ ਰਸਤਾ ਵੇਖ ਕੇ ਆਪਣੀ ਬੱਸ ਇੱਕ ਤੇ ਰੂਟ ਨਹੀਂ ਸੀ ਇਹ ਬੱਸ ਦਾ ਉਹ ਵੀ ਰਸ਼ ਦੀ ਵਜ੍ਹਾ ਨਾਲ ਵੇਟ ਨਹੀਂ ਕੀਤੀ ਤੋ ਇਸ ਗਲਤ ਰਸਤੇ ਆ ਗਿਆ